ਬੋਲੀ ਜਾ।
ਹਾਂਜੀ ਸਾਥੀਓ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਪਿੰਡ ਭੜੋਲਿਆਂ ਵਾਲੀ ਦੇ ਵਿੱਚ ਪਹੁੰਚੇ ਹਾਂ ਤੇ ਕੁਝ ਸਮਾਜ ਸੇਵੀ ਸਾਥੀ ਡਾਕਟਰ ਗੁਰਮੇਲ ਸਿੰਘ ਤੇ ਐਪੈਕਸ ਹਸਪੀਟਲ ਦੇ ਓਨਰ ਸਰਦਾਰ ਬਗੀਚਾ ਸਿੰਘ ਜੀ ਵੀ ਇੱਥੇ ਪਹੁੰਚੇ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪਿੰਡ ਭੜੋਲਿਆਂ ਵਾਲੀ ਦੇ ਵਿੱਚ ਇੱਕ ਮਜ਼ਦੂਰ ਪਰਿਵਾਰ ਆ। ਇੱਥੇ ਵੀਰ ਮੰਗਾ ਸਿੰਘ ਜੀ, ਜੋ ਕਿ ਬਿਮਾਰੀ ਨਾਲ ਪੀੜਤ ਹੈ, ਉਹਨਾਂ ਦੀ ਹੈਲਪ ਕਰਨ ਵਾਸਤੇ ਆਏ ਆ। ਇੱਕ ਪਾਸੇ ਵੇਖਿਆ ਜਾਵੇ ਕਿ ਬਹੁਤ ਲੋਕ ਆ ਜਿਹੜੇ ਲੁੱਟਣ ਤੇ ਬੈਠੇ ਹੋਏ, ਜਿਨ੍ਹਾਂ ਦਾ ਕੰਮ ਹੀ ਇਹ ਆ, ਪਰ ਦੂਜੇ ਪਾਸੇ ਬਹੁਤ ਸਮਾਜ ਸੇਵੀ ਵੀ ਇਹੋ ਜਿਹੇ ਪਏ ਆ ਜਿਹੜੇ ਕਿ ਲੋਕਾਂ ਦੀ ਹੈਲਪ ਕਰਨ। ਉਹਨਾਂ ਨੇ ਇੱਕ ਧਾਰਿਆ ਹੋਇਆ ਮਨ ਦੇ ਵਿੱਚ ਕਿ ਉਹਨਾਂ ਨੇ ਸਮਾਜ ਸੇਵਾ ਕਰਨੀ ਆ। ਇਹ ਸਾਡੇ ਨਾਲ ਆਰਐਮਪੀ ਡਾਕਟਰ ਪਿੰਡ ਸੰਤਨਗਰ ਤੋਂ ਡਾਕਟਰ ਗੁਰਮੇਲ ਸਿੰਘ ਜੀ ਆ। ਇਹ ਵੀਰ ਮੰਗਾ ਸਿੰਘ ਜੀ ਜੋ ਭੜੋਲਿਆਂ ਵਾਲੀ ਪਿੰਡ ਤੋਂ ਆ, ਇਹ ਉਹਨਾਂ ਦੀ ਹੈਲਪ ਕਰਨ ਵਾਸਤੇ ਆਏ, ਕੁਛ ਰਾਸ਼ਨ ਲੈ ਕੇ ਆਏ ਆ।
ਅੱਜ ਹੀ ਸਾਨੂੰ ਅੱਜ ਫਿਰ ਸੇਵਾ ਦਾ ਮੌਕਾ ਦਿੱਤਾ ਤੇ ਅਸੀਂ ਅੱਜ ਪਿੰਡ ਭੜੋਲਿਆਂ 'ਚ ਪਹੁੰਚੇ ਹਾਂ ਤੇ ਸਾਡਾ ਵੀਰ ਸੀ ਜਿਹਦੇ ਪੇਟ 'ਚ ਬਹੁਤ ਜ਼ਿਆਦਾ ਪਾਣੀ ਭਰਿਆ ਹੈ ਔਰ ਘਰ ਦੇ ਹਾਲਾਤ ਵੀ ਬੜਾ ਮਾੜੇ ਨੇ, ਕੋਈ ਕੁਛ ਕੰਡੀਸ਼ਨ ਮਾੜੀ ਹੈ ਔਰ ਇਸ ਕਰਕੇ ਅਸੀਂ ਆਏ ਹਾਂ। ਸਾਨੂੰ ਪਤਾ ਲੱਗਾ ਵੀ ਕੰਡੀਸ਼ਨ ਘਰ ਦੀ ਖਰਾਬ ਹੈ ਔਰ ਜਿੰਨਾ ਵੀ ਰਾਸ਼ਨ ਪਾਣੀ ਸਾਡਾ, ਸਾਡੀ ਹੈਲਪਿੰਗ ਹੈਂਡ ਟੀਮ ਦਾ ਮਤਲਬ ਇਹ ਹੈ ਵੀ ਸੇਵਾ ਕਰਨਾ, ਰਾਸ਼ਨ ਦੇਣਾ। ਜਿੰਨਾ ਵੀ ਰਾਸ਼ਨ ਲਿਆਇਆ, ਘਰ ਦਾ ਰਾਸ਼ਨ ਮੇਨ ਮੇਨ ਪਰਪਸ ਹੁੰਦਾ ਘਰ ਦਾ ਰਾਸ਼ਨ। ਜਿੰਨਾ ਵੀ ਘਰ ਬਿਨਾਂ ਰਾਸ਼ਨ ਤੋਂ ਮਤਲਬ ਕੋਈ ਵੀ ਘਰ ਨਹੀਂ ਚੱਲਦਾ। ਇਸ ਕਰਕੇ ਅਸੀਂ ਰਾਸ਼ਨ ਲੈ ਕੇ ਆਏ ਹਾਂ, ਨਾਲ ਕੁਛ ਹੈਲਪ ਆਰਥਿਕ ਸਹਾਇਤਾ ਵੀ ਕਰਾਂਗੇ ਜਿੰਨਾ ਵੀ ਹੋ ਸਕਿਆ ਵੱਧ ਚੜ੍ਹ ਕੇ। ਜੇ ਕੋਈ ਇਲਾਜ ਦੀ ਹੋਇਆ, ਸਾਡੇ ਕੋਲ ਇਲਾਜ ਵੀ ਕਰਵਾਵਾਂਗੇ ਜੀ। ਪਰਮਾਤਮਾ ਕਰੇ ਸਾਡਾ ਵੀ ਜਲਦੀ ਜਲਦੀ ਠੀਕ ਹੋਵੇ ਔਰ ਅਸੀਂ ਹੋਰ ਵੀ ਦਿਨ ਦੁਗਣੀ ਸਾਰੇ ਦੀ ਦੂਜਾ ਹੈਲਪ ਕਰੀਏ ਵੱਧ ਤੋਂ ਵੱਧ।
अब से पहले कितने मरीजों की सहायता करते हैं?
सर, मैं आपसे पहले काफ़ी मरीजों की सेवा कर चुका हूँ, जिससे हमें पता लगता है, मान लो मीडिया के रास्ते ना या कोई और मीडिया है, जैसे हमें पता लगता है हम वहीं चले जाते हैं और घर का राशन, कुछ आर्थिक सहायता भी देते हैं जी।
ओनली रानिया हल्के में या फिर अ, कहीं भी?
नहीं, रानिया हल्के में नहीं, कहीं भी कोई भी पेशेंट हो, कहीं भी हो, ऐलनाबाद हो, रानिया हो, फतेहाबाद हो, कहीं नज़दीक कहीं भी हो सर, वहीं चले जाते हैं हम तो जी सेवा करने के लिए।
वैसे से आप डॉक्टर का डॉक्टर डॉक्टरी तरफ लाइन में हो आप, तो वैसे भी मरीजों की सहायता करते हो थोड़ी दवाई पानी की?
जी। जी बिल्कुल सर, हाँ, जैसे कोई पेशेंट ऐसे गरीब है उसको मैं फ्री इलाज करता हूँ, फ्री दवाई देता हूँ बिल्कुल।
आगे भी ये समाज सेवा ऐसी जारी?
हाँ बिल्कुल जी बिल्कुल, समाज सेवा आगे भी ऐसे करेंगे, जितना भी हुआ बढ़ चढ़ कर करेंगे। और राशन अब दे के जा रहे हैं, महीने के बाद फिर आएंगे सर, दे देंगे इनको राशन हर महीने जी। हाँ।
ਮੈਂ ਤੁਹਾਡੀ ਸਹਾਇਤਾ ਕੀਤੀ ਹੈ।
ਅਹ ਅੱਜ ਤੁਹਾਡੀ ਇਹ ਡਾਕਟਰ ਅਪੈਕਸ ਹਸਪੀਟਲ ਚੋਂ ਵੀ ਆਏ ਸਰਦਾਰ ਬਗੀਚਾ ਸਿੰਘ ਜੀ ਡਾਕਟਰ ਤੇ ਗੁਰਮੇਲ ਸਿੰਘ ਜੀ ਜੋ ਸੰਤਨਗਰ ਤੋਂ ਆ, ਤੇ ਇਹਨਾਂ ਦਾ ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਅਸੀਂ ਇਹਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਵੀਰਾਂ ਨੇ।
ਅੱਛਾ, ਕਿ ਮਤਲਬ ਹੁਣ ਤੁਹਾਨੂੰ ਕਿਵੇਂ ਦਾ ਲੱਗ ਰਿਹਾ? ਇਹਨਾਂ ਨੇ ਜਿਵੇਂ ਤੁਹਾਨੂੰ ਕਿਹਾ ਕਿ ਇੱਕ ਤੁਹਾਨੂੰ ਦਿਖਾਉਣਾ ਚਾਹੀਦਾ, ਆਯੁਸ਼ਮਾਨ ਕਾਰਡ ਬਣਿਆ ਤੁਹਾਡਾ?
ਹਾਂਜੀ ਹਾਂ, ਬਣਿਆ ਜੀ।
ਤੇ ਉਹਦੇ ਤੇ ਸਰ ਇਲਾਜ ਹੋ ਸਕਦਾ ਇਹਨਾਂ ਦੇ?
ਬਿਲਕੁਲ ਜੀ ਬਿਲਕੁਲ, ਆਯੁਸ਼ਮਾਨ ਕਾਰਡ ਤੇ ਵੀ ਇਲਾਜ ਹੋ ਸਕਦਾ ਹੈ। ਇੱਕ ਵਾਰ ਡਾਕਟਰ ਨੂੰ ਮਿਲ ਕੇ ਚੰਗੇ ਸਪੈਸ਼ਲਿਸਟ ਨੂੰ, ਬਿਲਕੁਲ ਹੋ ਸਕਦਾ ਹੈ ਇਲਾਜ ਆਯੁਸ਼ਮਾਨ ਕਾਰਡ ਦਾ।
ਦੋ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ ਨੇ। ਤੁਹਾਡਾ ਇਲਾਜ ਕਿਤੋਂ ਚੱਲ ਰਿਹਾ? ਦਵਾਈ ਦੂਈ ਲੈ ਰਹੇ ਹੋ?
ਲੋਕਲ ਹੀ ਚੱਲ ਰਿਹਾ।
ਲੋਕਲ ਚੱਲ ਰਿਹਾ?
ਹਾਂਜੀ, ਜੇ ਜੇ ਕੋਈ ਦੱਸ ਦਿੰਦਾ ਡਾਕਟਰ ਵੀ ਦੱਸ ਦਿੰਦਾ।
ਹਾਂ, ਨਹੀਂ, ਇਸ ਤਰ੍ਹਾਂ ਵੈਸੇ ਤਾਂ ਇਹ ਸਰਜਨ ਦਾ ਕੰਮ ਹੈ।
ਅੱਛਾ ਜੀ।
ਠੀਕ ਹੈ, ਗੈਸਟ੍ਰੋ ਵਾਲੇ ਨੂੰ ਵੀ ਦਿਖਾ ਸਕਦੇ ਹੋ। ਇਹਦੇ ਪੇਟ ਦੇ ਅੰਦਰ ਪਾਣੀ ਭਰਿਆ ਹੋਇਆ, ਲਗਭਗ ਇਹੀ ਲੱਗਦਾ ਵੀ ਪਾਣੀ ਭਰਿਆ ਹੈ। ਇਹ ਉਸ ਡਾਕਟਰ ਦਾ ਚੈੱਕਅਪ ਕਰਨ ਦਾ ਅਹ, ਹੈ ਕੰਮ, ਜਿਹੜਾ ਪਾਣੀ ਕੱਢੇਗਾ ਇਹਦਾ। ਇਹਦਾ ਪਾਣੀ ਨਿਕਲੇਗਾ, ਉਸ ਤੋਂ ਬਾਅਦ ਪ੍ਰੋਪਰ ਦਵਾਈ ਚੱਲੇਗੀ।
ਬਾਕੀ ਇਹ ਵੀ ਡਾਇਗਨੋਜ਼, ਬਾਕੀ ਪੂਰਾ ਡਾਇਗਨੋਜ਼ ਹੋ ਕੇ।
ਜਦੋਂ ਤੱਕ ਤੁਸੀਂ ਆਪਦਾ ਪਾਣੀ ਨਹੀਂ ਪੇਟ ਦਾ ਕਢਵਾਉਂਦੇ, ਉਦੋਂ ਤੱਕ ਦਵਾਈ ਖਾਣ ਦਾ ਫਾਇਦਾ ਨਹੀਂ ਹੈ, ਕੋਈ ਵੀ ਫਾਇਦਾ ਨਹੀਂ ਹੈ।
ਠੀਕ
ਠੀਕ ਹੈ, ਇਹ ਇੱਕ ਤਰ੍ਹਾਂ ਦਾ ਕਣਕ ਨੂੰ ਜਿਵੇਂ ਘੁਣ ਲੱਗਿਆ ਹੁੰਦਾ ਨਾ, ਉਹ ਖਤਮ ਕਰ ਦਿੰਦੀ ਕਣਕ ਨੂੰ, ਉਹੀ ਸਿਸਟਮ ਹੈ।
ਠੀਕ
ਜਦੋਂ ਤੱਕ ਤੁਹਾਡਾ ਪਾਣੀ ਨਹੀਂ ਨਿਕਲੇਗਾ, ਉਦੋਂ ਤੱਕ ਦਵਾਈ ਅਸਰ ਨਹੀਂ ਕਰੇਗੀ।
ਠੀਕ ਹੈ।
ਇਹਦਾ ਵੱਡਾ ਕੋਈ ਆਪਰੇਸ਼ਨ ਨਹੀਂ ਕਰਨਾ। ਇੱਕ ਡਾਕਟਰ ਸਾਹਿਬ ਵੱਡੇ ਹੁੰਦੇ ਨੇ ਸਰਜਨ, ਉਹ ਸੂਈ ਪਾਊਗਾ, ਥੱਲੇ ਬੋਤਲ ਰੱਖ ਦੂਗਾ, ਪਾਣੀ ਸਾਰਾ ਗੰਦਾ ਬਾਹਰ ਆ ਜਾਊਗਾ।
ਠੀਕ।
ਉਸ ਤੋਂ ਬਾਅਦ ਤੁਹਾਨੂੰ ਦਵਾਈ ਵੀ ਜ਼ਿਆਦਾ ਅਸਰ ਕਰੇਗੀ ਤੇ ਤੁਹਾਡੀ ਦਵਾਈ ਜੋ ਟ੍ਰੀਟਮੈਂਟ ਹੈ, ਉਹ ਵੀ ਸਹੀ ਚੱਲੇਗਾ।
ਠੀਕ।
ਹਾਂ, ਤੁਸੀਂ ਪਹਿਲਾਂ ਨਾ ਸਰਸੇ ਵੱਡੇ ਡਾਕਟਰ ਤੋਂ, ਸਰਜਨ ਤੋਂ ਤੇ ਉਹਨੂੰ ਦਿਖਾਓ ਜੀ। ਉਹ
ਅਹ ਡਾਕਟਰ ਸਾਹਿਬ, ਅੱਜ ਤੁਸੀਂ ਅਹ ਹਮੇਸ਼ਾ ਹੀ ਸਮਾਜ ਸੇਵਾ ਦਾ ਕੰਮ ਕਰਦੇ ਰਹੇ ਹੋ। ਅੱਜ ਇਹ ਮਰੀਜ਼ ਜਿਹੜਾ ਪਿੰਡ ਭੜੋਲਿਆਂਵਾਲੀ 'ਚ ਅਹ ਜਿਹਦਾ ਅਹ ਦਿੱਕਤ ਆ ਪੇਟ ਦੇ ਵਿੱਚ ਵੀ ਕੁਛ, ਇਹਨੂੰ ਕੀ ਦਿੱਕਤ ਹੈ? ਤੁਸੀਂ ਅੱਜ ਸਮਾਜ ਸੇਵਾ ਦਾ ਆਪਣੀ ਮਦਦ ਕਰਨ ਵਾਸਤੇ ਪਹੁੰਚੇ ਹੋ।
ਇਸ ਤਰ੍ਹਾਂ ਵੀਰ ਜੀ, ਇਸ ਤਰ੍ਹਾਂ ਕਈ ਵਾਰ ਇਹ ਪ੍ਰੋਬਲਮਾਂ ਤਾਂ ਆਉਂਦੀਆਂ ਨੇ ਵੀ ਕੋਈ ਬੰਦਾ ਥੋੜਾ ਬਹੁਤ ਨਸ਼ਾ ਲੈਂਦਾ ਪਹਿਲਾਂ, ਜਿਵੇਂ ਕੋਈ ਡਰਿੰਕਿੰਗ ਵਗੈਰਾ ਕੀਤੀ ਹੈ ਜਾਂ ਕੋਈ ਹੋਰ ਭੁੱਕੀ ਵਗੈਰਾ ਦਾ, ਉਹਦਾ ਸਾਈਡ ਇਫੈਕਟ ਜ਼ਿਆਦਾਤਰ ਮਿਲਦਾ ਸਾਨੂੰ ਇਹ। ਉਹ ਉਸ ਦਾ ਜ਼ਹਿਰ ਜਿਹੜਾ ਹੈ, ਉਹ ਪੇਟ ਦੇ ਵਿੱਚ ਪਾਣੀ ਬਣ ਕੇ ਇਕੱਠਾ ਹੋ ਜਾਂਦਾ ਹੈ। ਠੀਕ ਹੈ ਜੀ, ਉਸ ਨੂੰ ਠੀਕ ਕਰਨ ਵਾਸਤੇ ਇੱਕ ਤਰ੍ਹਾਂ ਸਰਜਨ ਦਾ, ਗੈਸਟ੍ਰੋ ਦਾ ਕੰਮ ਹੈ ਜੀ। ਇਹ ਪਹਿਲਾਂ ਸਰਸੇ ਜਾ ਕੇ ਕਿਸੇ ਅੱਛੇ ਡਾਕਟਰ ਨੂੰ, ਜਿਹਦੇ ਕੋਲ ਡਿਗਰੀ ਹੈ, ਉਹ ਡਾਕਟਰ ਇਹਨਾਂ ਦਾ ਪਾਣੀ ਕੱਢੇਗਾ। ਪਾਣੀ ਕੱਢਣ ਤੋਂ ਬਾਅਦ ਜਿਹੜਾ ਇਲਾਜ ਹੈ, ਉਹ ਪ੍ਰੋਪਰ ਚੱਲੇਗਾ, ਉਹ ਦਵਾਈ ਵੀ ਕੰਮ ਕਰੇਗੀ। ਹੁਣ ਕੋਈ ਦਵਾਈ ਕੰਮ ਨਹੀਂ ਕਰਨੀ ਜਦੋਂ ਤੱਕ ਇਹਨਾਂ ਦਾ ਪਾਣੀ ਪੇਟ ਚੋਂ ਨਹੀਂ ਨਿਕਲਦਾ।
ਉਹਨੇ ਅਹ ਸਮਾਜ ਸੇਵਾ ਪੁੱਛਣਾ।
ਤੇ ਡਾਕਟਰ ਸਾਹਿਬ, ਸਮਾਜ ਸੇਵਾ ਜਿਵੇਂ ਤੁਸੀਂ ਕਰ ਰਹੇ ਹੋ, ਇਹਦੀ ਹੈਲਪ ਕਰ ਰਹੇ ਹੋ, ਲਗਾਤਾਰ ਲੋਕਾਂ ਦੇ ਵਿੱਚ ਜਾ ਰਹੇ ਹੋ, ਮਤਲਬ ਹੁਣ ਤੱਕ ਤੁਹਾਨੂੰ ਜ਼ਿਆਦਾ ਕੇਸ ਕਿਹੋ ਜਿਹੇ ਲੱਗੇ?
ਹਾਂਜੀ। ਨਹੀਂ, ਕੇਸ ਜ਼ਿਆਦਾ ਐਸੇ ਲੱਭੇ ਨੇ ਵੀ ਕੋਈ ਤਾਂ ਜ਼ਿਆਦਾ ਕੈਂਸਰ ਦੇ ਕੇਸ ਲੱਭਦੇ ਜੀ, ਠੀਕ ਹੈ, ਟੀਬੀ ਜ਼ਿਆਦਾ ਬਹੁਤ ਹੋ ਰਹੀ ਹੈ। ਉਹਦਾ ਜਿਹੜਾ ਸਭ ਤੋਂ ਪੁਆੜੇ ਦੀ ਜੜ ਹੈ, ਉਹ ਮੈਂ ਤੁਹਾਨੂੰ ਸਿੱਧਾ ਲਾਈਵ ਬੋਲ ਦੇਣਾ, ਉਹ ਹੈਗੀ ਹੈ ਘੱਗਰ ਨਦੀ। ਜਦੋਂ ਤੱਕ ਘੱਗਰ ਨਦੀ ਦੇ ਵਿੱਚ ਕਾਲਾ ਪਾਣੀ ਬੰਦ ਨਹੀਂ ਹੋਏਗਾ, ਕੱਲ ਤੋਂ ਟੈਸਟ ਕਰ ਦੇਣ ਸੀਐਮਓ ਸਾਹਿਬ ਡਿਸਟ੍ਰਿਕਟ ਸਿਰਸਾ ਦੇ, ਜਿੱਥੋਂ ਘੱਗਰ ਚੱਲਦੀ ਹੈ ਔਰ ਜਿੱਥੇ ਖਤਮ ਹੁੰਦੀ ਹੈ, ਸੱਤਰ ਪਰਸੈਂਟ ਕਾਲੇ ਪੀਲੀਏ ਦੇ ਕੈਂਸਰ ਦੇ ਮਰੀਜ਼ ਮਿਲਣਗੇ। ਸਾਡੇ ਸੰਸਦ ਸਾਹਿਬ ਨੇ ਪਿੱਛੇ ਜੋ ਵੀ ਸੀਗੇ ਸੰਸਦ, ਉਹਨਾਂ ਨੇ ਦੋ ਵਾਰ ਮੁੱਦਾ ਉਠਾਇਆ ਸੀ। ਜਿਹੜੀਆਂ ਇਹ ਫੈਕਟਰੀਆਂ ਨੇ ਪ੍ਰੈਸ਼ਰ ਦੇ ਪਾ ਦਿੰਦੀਆਂ ਨੇ, ਉੱਤੇ ਪੈਸਾ ਦੇ ਦਿੰਦੀਆਂ ਨੇ, ਉਹ ਮੁੱਦਾ ਫੈਲਦੀ ਫੈਲ ਉੱਥੇ ਦੱਬੀ ਰਹਿੰਦੀ ਹੈ, ਉਹਨੂੰ ਕੋਈ ਚੱਕਦਾ ਨਹੀਂ ਹੈ ਮੁੜ ਕੇ ਦੁਬਾਰਾ। ਜਦੋਂ ਤੱਕ ਕਾਲਾ ਪਾਣੀ ਘੱਗਰ ਦਾ ਬੰਦ ਨਹੀਂ ਹੋਏਗਾ, ਉਸ ਪਾਣੀ ਦਾ ਮਤਲਬ ਕੀ ਹੈ? ਉਸ ਪਾਣੀ ਦਾ ਮਤਲਬ ਇਹ ਹੈ, ਗੰਦਾ ਪਾਣੀ ਹੈ, ਉਹ ਖੇਤਾਂ 'ਚ ਜਾਂਦਾ ਹੈ, ਕਣਕ ਨੂੰ ਲੱਗਦਾ ਹੈ, ਫਸਲ ਨੂੰ ਲੱਗਦਾ ਹੈ। ਉਹੀ ਫਸਲ ਅਸੀਂ ਖਾਂਦੇ ਹਾਂ, ਉਹ ਪਸ਼ੂ ਪਾਣੀ ਪੀਂਦੇ ਨੇ, ਉਹ ਦੁੱਧ ਉਸੇ ਚੀਜ਼ ਦਾ ਤਿਆਰ ਅਗਰ ਅੰਦਰ ਪੇਟ 'ਚ ਹੁੰਦਾ ਹੈ, ਉਹ ਸਾਡੇ ਅੰਦਰ ਜਾਂਦਾ ਹੈ। ਉਹ ਬਿਮਾਰੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ ਨੇ। ਇਹ ਘੱਗਰ ਦਾ ਪਾਣੀ ਜਦੋਂ ਤੱਕ ਨਹੀਂ ਕਾਲਾ ਬੰਦ ਹੋਏਗਾ, ਇਹੋ ਜਿਹੇ ਮਰੀਜ਼ ਸਾਨੂੰ ਹਰ ਰੋਜ਼ ਵੱਧ ਚੜ੍ਹ ਕੇ ਮਿਲਣਗੇ।
ਇਹਦੇ ਦੋਸ਼ੀ ਕਿਹਨੂੰ ਮੰਨਦੇ ਹੋ?
ਇਹ ਦੋਸ਼ੀ ਮੰਨਦੇ ਆ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਇਹ ਅਥਾਰਟੀ ਦੇ ਰੱਖੀ ਹੈ ਵੀ ਜਿਹੜਾ ਗੰਦਾ ਪਾਣੀ ਸ਼ਰਾਬ ਦਾ, ਜਿਹੜਾ ਕੈਂਸਰ ਔਰ ਟੀਬੀ ਔਰ ਇਹੋ ਜਿਹਾ ਪਾਣੀ ਪੇਟ 'ਚ ਭਰ ਰਿਹਾ ਹੈ, ਉਹ ਖਤਮ ਇਸ ਨੂੰ ਕੀਤਾ ਜਾਏਗਾ ਤਾਂ ਹੀ, ਜਦੋਂ ਤੱਕ ਉਹ ਘੱਗਰ ਦਾ ਪਾਣੀ ਨਹੀਂ ਬੰਦ ਹੋਏਗਾ। ਪਾਣੀ ਕੌਣ ਬੰਦ ਕਰਵਾ ਸਕਦਾ? ਸਰਕਾਰਾਂ ਬੰਦ ਕਰਵਾ ਸਕਦੀਆਂ ਨੇ, ਪ੍ਰਸ਼ਾਸਨ ਬੰਦ ਕਰਵਾ ਸਕਦਾ ਹੈ। ਇਹ ਪ੍ਰਸ਼ਾਸਨ ਖੁਦ ਇਹ ਬੀੜਾ ਚੱਕੇ ਤੇ ਇਹ ਬਿਮਾਰੀਆਂ ਜਿਹੜੀਆਂ ਨੇ, ਜਿੱਥੇ ਅੱਸੀ ਪਰਸੈਂਟ ਨੇ, ਇਹ ਦਸ ਪਰਸੈਂਟ ਹੀ ਰਹਿ ਜਾਣਗੀਆਂ।
आप समय समय पर समाज सेवा करते रहते हो, किससे प्रेरणा मिली है?
ਥੋੜਾ ਨੇੜੇ।
समाज सेवा आप समय समय पे करते रहते हो, किससे प्रेरणा मिली आपको?
नहीं, प्रेरणा ऐसे है सर, मैं कोई समाज सेवा नहीं करता हूँ। मैं तो मालिक को मा, मानता हूँ। गुरु ग्रंथ साहब महाराज के पास मैं जाता हूँ। जो भी मैं जित किसी को देता हूँ, मैं खुद कुछ नहीं देता। मेरा मालिक गुरु ग्र- ग्रंथ साहब और गुरु गोविंद सिंह महाराज ने जो शिक्षा दी है भी गरीबों की म- सहायता करनी है और हर समय सहायता के लिए तैयार रहना है। मैं कुछ नहीं करता, मालिक करता है, जिसने हमें पैदा किया है और जिसने बनाया है। मेरी तनख्वाह में से जो मेरी किरत कमाई होती है, उसमें से कुछ दसवांश जो है मैं इन गरीब लोगों को दे देता हूँ। बूटा सिंह जी हैं, ये पत्रकार साहब हैं, ये मेरे जानकार भी हैं, मेरे रास्ते करी वाला में इनका हरिपुरा गांव है, ठीक है। ये जब कहते हैं, असलियत हम पहले देखते हैं भी काम ਜੈਨੂਅਨ ਹੈ ਜਾਂ ਵੀਡੀਓ ਫੇਕ ਵੀਡੀਓ ਹੈ। ਜਦੋਂ ਸਾਨੂੰ ਜੈਨੂਅਨ ਕੰਮ ਲੱਗਦਾ ਹੈ, ਉੱਥੇ ਅਸੀਂ ਤਿਆਰ ਬਰ ਤਿਆਰ ਰਹਿੰਦੇ ਹਾਂ। ਅਸੀਂ ਇੱਕ ਐਸੋਸੀਏਸ਼ਨ ਵੀ ਬਣਾ ਰਹੇ ਹਾਂ ਪੀਆਰਓ ਦੀ, ਉਹ ਵੀ ਜਿਹੜੀ ਹੈ ਨੈਕਸਟ ਟਾਈਮ 'ਚ ਜਿਹੜੀ ਹੈ ਇਹਨਾਂ ਗਰੀਬ ਮਰੀਜ਼ਾਂ ਦਾ, ਜਿਨ੍ਹਾਂ ਦੇ ਸਿਰ ਤੇ ਹੱਥ ਨਹੀਂ ਹੈ, ਕਮਾਉਣ ਵਾਲਾ ਨਹੀਂ ਹੈ, ਉਹਨਾਂ ਦੀ ਮਦਦ ਕਰਿਆ ਕਰੇਗੀ, ਵੱਧ ਚੜ੍ਹ ਕੇ ਕਰਿਆ ਕਰੇਗੀ। ਚਲੋ, ਇੱਕ ਗੱਲ ਸਾਡੀ ਹੋਰ ਅਹ, ਰਹਿ ਗਈ ਇੱਕ ਕਹਿਣ ਵਾਲੀ ਵੀ ਅਗਰ ਕੋਈ ਇਸ ਵੀਰ ਦਾ ਘਰੇ ਬੈਠਾ ਵੀ ਅ, ਦਾਨ ਕਰਨਾ ਚਾਹੁੰਦਾ ਹੋਏ, ਇਹਦਾ ਨੰਬਰ ਹੈਗਾ ਮੋਬਾਈਲ ਦਾ ਨੱਬੇ ਇੱਕ ਸੌ ਬਹੱਤਰ ਤੇ ਅਠਾਈ ਛੇ ਸੌ ਅਠਾਈ। ਇਹ ਬਲਜੀਤ ਸਿੰਘ ਦੇ ਨਾਂ ਤੋਂ ਹੈ, ਸਨ ਆਫ ਸ੍ਰੀ ਕਰੀਰ ਸਿੰਘ, ਭੜੋਲਿਆਂ ਵਾਲੀ ਪਿੰਡ ਤੋਂ ਹੈ। ਕੋਈ ਵੀ ਇਹਦੇ ਖਾਤੇ 'ਚ ਸਿੱਧਾ ਪੈਸੇ ਪਾ ਸਕਦਾ ਹੈ, ਦਾਨ ਕਰ ਸਕਦਾ ਹੈ।
ਜੇ ਕੋਈ ਆ ਕੇ ਮਦਦ ਕਰੇ ਤਾਂ ਵੀ, ਜਦ ਆਣ ਕੇ ਮਦਦ ਕਰੇ ਤਾਂ ਵੀ ਕਰ ਸਕਦਾ।
ਹਾਂ, ਜੇ ਕੋਈ ਆਣ ਕੇ ਡਾਇਰੈਕਟ ਮਦਦ ਕਰੇ ਤੇ ਭੜੋਲਿਆਂ ਵਾਲੀ ਪਿੰਡ ਦੇ ਵਿੱਚ ਕਿਸੇ ਨੂੰ ਪੁੱਛ ਲਓ, ਨਾਮਧਾਰੀ ਗੁਰਦੁਆਰੇ ਦੇ ਨਾਲ ਇਹਨਾਂ ਦਾ ਘਰ ਹੈ, ਉੱਥੋਂ ਆ ਕੇ ਪੁੱਛ ਲਓ ਬਲਜੀਤ ਸਿੰਘ।
ਹਾਂਜੀ, ਬਿਲਕੁਲ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।